ਔੜ ਬਲਾਕ ਬਹਾਲ ਕਰੋ।
ਬਹਾਲ ਕਰੋ, ਬਹਾਲ ਕਰੋ।
ਤਾਨਾਸ਼ਾਹੀ ਨਹੀਂ ਚਲੇਗੀ।
ਨਹੀਂ ਚਲੇਗੀ, ਨਹੀਂ ਚਲੇਗੀ।
ਔੜ ਬਲਾਕ ਬਹਾਲ ਕਰੋ।
ਬਹਾਲ ਕਰੋ, ਬਹਾਲ ਕਰੋ।
ਧੱਕੇਸ਼ਾਹੀ ਨਹੀਂ ਚਲੇਗੀ।
ਨਹੀਂ ਚਲੇਗੀ, ਨਹੀਂ ਚਲੇਗੀ।
ਔੜ ਬਲਾਕ ਬਹਾਲ ਕਰੋ।
ਬਹਾਲ ਕਰੋ, ਬਹਾਲ ਕਰੋ।
ਬਲਾਕ ਬ- ਬਚਾਓ ਸੰਘਰਸ਼ ਕਮੇਟੀ ਵੱਲੋਂ ਇਕੱਤਰਿਤ ਹੋਏ ਆ। ਇਹ ਫੈਸਲਾ ਕੀਤਾ ਗਿਆ ਕਿ ਪੱਚੀ ਤਰੀਕ ਨੂੰ ਔੜ ਬਲਾਕ ਦੇ ਅੰਦਰ ਜੋੜ ਸੜਕਾਂ ਦੇ ਵਿੱਚ ਜਿਹੜਾ ਚਾਹੀ ਚੱਕਾ ਜਾਮ ਕਰਕੇ ਸਰਕਾਰ ਨੂੰ ਦੱਸਾਂਗੇ ਕਿ ਲੋਕ ਕੀ ਚਾਹੁੰਦੇ ਨੇ। ਔਰ ਇਹਦੇ ਤਹਿਤ ਵੱਖ-ਵੱਖ ਪਿੰਡਾਂ ਦੇ ਵਿੱਚ ਤਿਆਰੀ ਵੀ ਹੋ ਚੁੱਕੀ ਆ ਔਰ ਘਰ ਘਰ ਤੱਕ ਮੈਸੇਜ ਜਾ ਚੁੱਕਾ ਹੈ, ਕਿਉਂਕਿ ਜਿਹੜੀ ਸਰਕਾਰ ਕਹਿੰਦੀ ਸੀ ਪਿੰਡਾਂ ਦੀਆਂ ਸੱਥਾਂ 'ਚੋਂ ਸਰਕਾਰ ਚਲਾਉਣੀ ਆ, ਅੱਜ ਉਹਦਾ ਕੇਂਦਰੀਕਰਨ ਕਰ ਰਹੀ ਆ। ਜਿਹੜੀਆਂ ਲੋਕਾਂ ਨੂੰ ਸਹੂਲਤਾਂ ਪਿੰਡਾਂ 'ਚੋਂ ਮਿਲਦੀਆਂ ਸੀਆਂ, ਉਹਨਾਂ ਦਾ ਸ਼ਹਿਰੀਕਰਨ ਕਰ ਰਹੀ ਆ। ਇਹਦੇ ਖਿਲਾਫ ਜਿਹੜਾ ਅਸੀਂ ਇਕੱਠੇ ਹੋ ਕੇ ਔੜ ਬਲਾਕ ਨੂੰ ਬਚਾਉਣ ਦੇ ਲਈ ਪੱਚੀ ਤਰੀਕ ਨੂੰ ਅਸੀਂ ਦਸ ਵਜੇ ਜੋੜ ਸੜਕਾਂ ਦੇ ਕੋਲ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਸਟੈਚੂ ਦੇ ਕੋਲ ਅਸੀਂ ਜਿਹੜਾ ਮੁਕੰਮਲ ਜਿਹੜਾ ਚੱਕਾ ਜਾਮ ਕਰਾਂਗੇ।
ਬਲਾਕ ਔੜ ਬਚਾਓ ਸੰਘਰਸ਼ ਕਮੇਟੀ ਵੱਲੋਂ ਸਮੁੱਚੇ ਇਲਾਕੇ ਦੀ ਪ੍ਰੈਸ ਨੂੰ ਬੇਨਤੀ ਕੀਤੀ ਸੀ ਕਿ ਇਲਾਕੇ ਨੂੰ ਸੱਦਾ ਦੇਣ ਦੇ ਲਈ ਉਹ ਪਹੁੰਚੇ ਨੇ। ਸ- ਸਭ ਤੋਂ ਪਹਿਲਾਂ ਅਸੀਂ ਮੀਡੀਆ ਦਾ ਧੰਨਵਾਦ ਕਰਦੇ ਹਾਂ। ਔਰ ਪਿਛਲੇ ਸਮੇਂ ਤੋਂ ਸਰਕਾਰ ਨੇ ਇੱਕ ਤਾਨਾਸ਼ਾਹੀ ਫੈਸਲਾ ਕਰਕੇ ਲੋਕਾਂ ਨੂੰ ਭੁਲੇਖੇ 'ਚ ਰੱਖ ਕੇ ਜਿਹੜਾ ਬਲਾਕ ਔੜ ਨੂੰ ਖਤਮ ਕੀਤਾ ਗਿਆ ਹੈ। ਅੱਜ ਔੜ ਬਲਾਕ ਦੀ ਬਹਾਲੀ ਦੇ ਲਈ ਸਮੁੱਚੀਆਂ ਇਲਾਕੇ ਦੀਆਂ ਰਾਜਨੀਤਿਕ ਧਿਰਾਂ, ਸਮਾਜਿਕ ਜਥੇਬੰਦੀਆਂ, ਪੰਚਾਇਤ ਦੇ ਨੁਮਾਇੰਦੇ, ਸਮੁੱਚੇ ਨੁਮਾਇੰਦਿਆਂ ਨੇ ਇਕੱਠੇ ਹੋ ਕੇ ਇਲਾਕੇ ਦੀ ਬਿਹਤਰੀ ਲਈ, ਇਲਾਕੇ ਦੀ ਮੁੱਖ ਮੰਗ ਨੂੰ ਕਾਇਮ ਰੱਖਣ ਦੇ ਲਈ ਜਿਹੜਾ ਹੈ ਪੱਚੀ ਤਰੀਕ ਦਾ ਜਿਹੜਾ ਧਰਨਾ ਪ੍ਰਦਰਸ਼ਨ ਵੱਡਾ ਐਕਸ਼ਨ ਲਿਆ ਹੈ, ਦੁਕਾਨ ਦਾ ਫੈਸਲਾ ਲਿਆ ਹੈ। ਉਹਦੇ ਲਈ ਸਮੁੱਚੇ ਇਲਾਕੇ ਨੂੰ ਅਸੀਂ ਪਹੁੰਚਣ ਲਈ ਬੇਨਤੀ ਕਰਦੇ ਹਾਂ ਕਿ ਅਸੀਂ ਬੜੇ ਸੰਜਮ ਦੇ ਨਾਲ ਆਪਣੇ ਇਲਾ- ਆਪਣੇ ਹੱਕਾਂ ਦੇ ਲਈ ਪ੍ਰੋਟੈਸਟ ਕਰਨਾ ਹੈ ਔਰ ਉਹਦੀ ਤਿਆਰੀ ਲਈ ਜਿਹੜਾ ਬਾਈ ਔਰ ਤੇਈ ਤਰੀਕ ਨੂੰ ਵੀ ਇਲਾਕੇ ਵਿੱਚ ਜਿਹੜਾ ਲੋਕਾਂ ਨੂੰ ਬੇਨਤੀ ਕਰਨ ਦੇ ਲਈ ਜਿਹੜਾ ਸੱਦਾ ਦਿੱਤਾ ਜਾਵੇਗਾ। ਸਾਰੇ ਸਾਥੀਆਂ ਨੂੰ ਅਸੀਂ ਇਲਾਕੇ ਨੂੰ ਬੇਨਤੀ ਕਰਦੇ ਹਾਂ, ਜਿਹੜੇ ਔੜ ਬਲਾਕ ਨੂੰ ਮੁਕੰਮਲ ਜਿਹੜਾ ਬਹਾਲ ਰੱਖਣਾ ਚਾਹੁੰਦੇ ਨੇ ਚਾਹੁੰਦੇ ਨੇ ਉਹਨਾਂ ਨੂੰ ਜਿਹੜਾ ਸਾਰੀਆਂ ਭਰਾਤਰੀ ਜਥੇਬੰਦੀਆਂ, ਸਮਾਜ ਜਥੇਬੰਦੀਆਂ ਨੂੰ ਅਸੀਂ ਪੁਰਜੋਰ ਅਪੀਲ ਕਰਦੇ ਹਾਂ, ਉਹ ਇਕੱਠੇ ਹੋ ਕੇ ਸਰਕਾਰ ਨੂੰ ਇਸ ਫੈਸਲੇ ਤੇ ਉਹ ਦੁਬਾਰਾ ਵਿਚਾਰ ਕਰਨ, ਕਿਉਂਕਿ ਕੋਈ ਵੀ ਸਰਕਾਰ ਦਾ ਫੈਸਲਾ ਲੋਕਾਂ ਲਈ ਹੁੰਦਾ ਹੈ। ਜਦ ਇਲਾਕੇ ਦੀਆਂ ਚੁਹੱਤਰ ਪੰਚਾਇਤਾਂ ਨੇ ਮਤਾ ਪਾ ਕੇ ਕਿਹਾ ਹੈ ਕਿ ਔੜ ਬਲਾਕ ਜਿਹੜਾ ਬਹਾਲ ਹੋਣਾ ਚਾਹੀਦਾ ਹੈ, ਲੋਕਾਂ ਦੀ ਤਰਜਮਾਨੀ ਕਰਦੇ, ਲੋਕਾਂ ਦੇ ਵਿਚਾਰਾਂ ਨੂੰ ਸਮਝ ਕੇ ਸਰਕਾਰ ਨੂੰ ਜਿਹੜਾ ਹੈ, ਲੋਕਾਂ ਦੇ ਹਿੱਤ ਲਈ ਜਿਹੜਾ ਉਹ ਫੈਸਲੇ ਤੇ ਵਿਚਾਰ ਕਰਕੇ ਔੜ ਬਲਾਕ ਨੂੰ ਜਿਹੜਾ ਬਹਾਲ ਕਰਨ ਦਾ ਜਿਹੜਾ ਫੈਸਲਾ ਲੈਣਾ ਚਾਹੀਦਾ ਹੈ। ਸਮੁੱਚੇ ਸਾਥੀਆਂ ਦਾ ਧੰਨਵਾਦ। ਆਓ ਇਕੱਠੇ ਹੋ ਕੇ ਅਸੀਂ ਪੱਚੀ ਤਰੀਕ ਦੇ ਧਰਨਾ ਪ੍ਰਦਰਸ਼ਨ ਲਈ ਅਸੀਂ ਜਿਹੜਾ ਔੜ ਜਿਹੜੀ ਚੌੜ ਸੜਕ ਹੈ, ਬਾਬਾ ਸਾਹਿਬ ਸਟੈਚੂ ਦੇ ਨੇੜੇ ਇਕੱਠੇ ਹੋ ਕੇ ਆਪਣਾ ਇਲਾਕੇ ਦੀ ਡਿਮਾਂਡ ਸਰਕਾਰ ਤੱਕ ਪਹੁੰਚਾਈਏ ਔਰ ਸਰਕਾਰ ਨੂੰ ਲੋਕਾਂ ਦੀ ਡਿਮਾਂਡ ਨੂੰ ਮੰਨ ਕੇ ਔੜ ਬਲਾਕ ਨੂੰ ਬਹਾਲ ਕਰਨ ਦਾ ਫੈਸਲਾ ਲੈਣਾ ਚਾਹੀਦਾ ਹੈ। ਸਮੁੱਚੇ ਸਾਥੀਆਂ ਧੰਨਵਾਦ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਸਾਰੇ ਮੀਡੀਆ ਕਰਮੀਆਂ, ਤੁਹਾਡਾ ਸਾਥੀਓ ਬਹੁਤ ਬਹੁਤ ਧੰਨਵਾਦ ਆ ਕਿ ਤੁਸੀਂ ਬਲਾਕ ਔੜ ਨੂੰ ਬਹਾਲ ਕਰਨ ਦੇ ਸੰਘਰਸ਼ ਦੇ ਵਿੱਚ ਲਗਾਤਾਰ ਪਹਿਲੇ ਦਿਨ ਤੋਂ ਆਪਣੀਆਂ ਸੇਵਾਵਾਂ ਨਿਭਾ ਰਹੇ ਆ, ਇਸ ਇਲਾਕੇ ਦੀ ਆਵਾਜ਼ ਬਣੇ ਹੋ ਤੇ ਸਾਰੇ ਅਸੀਂ ਮੀਡੀਆ ਧੰਨਵਾਦ ਕਰਦੇ ਹਾਂ। ਅੱਜ ਦੀ ਜਿਹੜੀ ਸਾਡੀ ਪ੍ਰੈਸ ਕਾਨਫਰੰਸ ਹੈਗੀ ਆ, ਉਹ ਇਸ ਸੰਬੰਧ ਵਿੱਚ ਹੈਗੀ ਆ ਕਿ ਪੱਚੀ ਤਰੀਕ ਨੂੰ ਇਲਾਕੇ ਦੀਆਂ ਸਮੂਹ ਪੰਚਾਇਤਾਂ, ਬਲਾਕ ਦੀਆਂ ਪਝੱਤਰ ਪੰਚਾਇਤਾਂ ਨੇ, ਇਲਾਕੇ ਦੇ ਸਮੂਹ ਜਥੇਬੰਦੀਆਂ ਨੇ, ਹਰ ਤਰ੍ਹਾਂ ਦੇ ਸੋਸ਼ਲ ਐਕਟਿਵਿਸਟਾਂ ਨੇ ਤੇ ਸਾਰਿਆਂ ਨੇ ਰਲ ਕੇ ਜਿਹੜਾ ਆ ਪੱਚੀ ਤਰੀਕ ਦਾ ਚੱਕਾ ਜਾਮ ਦਾ ਪ੍ਰੋਗਰਾਮ ਰੱਖਿਆ ਹੋਇਆ। ਇਹ ਅਸੀਂ ਸਿੱਧੇ ਚੱਕਾ ਜਾਮ ਦੇ ਪ੍ਰੋਗਰਾਮ ਤੇ ਨਹੀਂ ਪਹੁੰਚੇ, ਇਹਦੇ ਪਿੱਛੇ ਸਰਕਾਰ ਨੇ ਸਾਨੂੰ ਮਜਬੂਰ ਕੀਤਾ ਕਿ ਅਸੀਂ ਰੋਡ ਜਾਮ ਕਰੀਏ, ਕਿਉਂਕਿ ਉਹ ਤੋਂ ਪਹਿਲਾਂ ਅਸੀਂ ਜ਼ਿਲ੍ਹਾ ਕਮਿਸ਼ਨਰ ਨੂੰ ਵੀ ਮਿਲੇ ਸੀਗੇ, ਉਹ ਤੋਂ ਪਹਿਲਾਂ ਸਰਕਾਰ ਦੇ ਸਾਰੇ ਨੁਮਾਇੰਦਿਆਂ ਨੂੰ ਮਿਲੇ ਆ, ਵੱਖ-ਵੱਖ ਪਾਰਟੀਆਂ ਦੇ ਸਾਰੇ ਨੁਮਾਇੰਦਿਆਂ ਨੂੰ ਮਿਲੇ ਆ, ਵੱਖ-ਵੱਖ ਪਾਰਟੀਆਂ ਜੋ ਸੱਤਾ 'ਚ ਨਹੀਂ ਹੈਗੀਆਂ ਉਹਨੀ ਇਸ ਧਰਨੇ ਦਾ ਜਿਹੜਾ ਸਹਿਯੋਗ ਦੇਣ ਦਾ ਵਾਅਦਾ ਕੀਤਾ ਆ, ਉਹਨਾਂ ਦੇ ਲੋਕ ਵੀ ਵਿੱਚ ਸ਼ਾਮਲ ਹੋਏ, ਉਹਨਾਂ ਦੇ ਨੁਮਾਇੰਦੇ ਵੀ ਸ਼ਾਮਲ ਆ। ਤੇ ਬਾਕੀ ਜਿਹੜੀ ਮੌਕੇ ਦੀ ਸਰਕਾਰ ਵਾ, ਉਹਦੇ ਕਿਸੇ ਵੀ ਨੁਮਾਇੰਦੇ ਨੇ ਹੁਣ ਤੱਕ ਸਾਡੀਆਂ ਸਾਰੀਆਂ ਕਾਰਗੁਜ਼ਾਰੀਆਂ ਤੋਂ ਬਾਅਦ ਹੱਲੇ ਤੱਕ ਕਿਸੇ ਨੇ ਕੋਈ ਸਾਡੇ ਨਾਲ ਸੰਪਰਕ ਨਹੀਂ ਬਣਾਇਆ, ਕਿਸੇ ਨੇ ਕੋਈ ਭਰੋਸਾ ਨਹੀਂ ਦਵਾਇਆ। ਜਦ ਕਿ ਇਹ ਕਿਹਾ ਗਿਆ ਸੀ ਕਿ ਇਹ ਸਰਕਾਰ ਜਿਹੜੀ ਆ ਸੱਥਾਂ ਤੋਂ ਚੱਲੂਗੀ, ਸੱਥਾਂ ਤੋਂ ਤਾਂ ਕੀ ਚੱਲਣੀ ਸੀ? ਪਿੰਡਾਂ ਦੀਆਂ ਚੁਣੀਆਂ ਹੋਈਆਂ ਪੰਚਾਇਤਾਂ, ਬਲਾਕ ਦੀਆਂ ਪਝੱਤਰ ਪੰਚਾਇਤਾਂ ਆ, ਉਹਨਾਂ ਨੂੰ ਪੁੱਛਣਾ ਤਾਂ ਕੀ ਆ, ਦੱਸਣਾ ਤੱਕ ਵੀ ਇਹ ਸਰਕਾਰ ਨੇ ਵਾਜਬ ਨਹੀਂ ਸਮਝਿਆ। ਇਸ ਕਰਕੇ ਸਾਰੀਆਂ ਪੰਚਾਇਤਾਂ ਵੀ ਇਸ ਧਰਨੇ ਦੇ ਵਿੱਚ ਸ਼ਾਮਲ ਆ। ਸਾਰੀਆਂ ਪੰਚਾਇਤਾਂ ਨੇ ਮਤੇ ਪਾ ਕੇ ਸਾਨੂੰ ਦਿੱਤੇ ਆ, ਉਹ ਮਤੇ ਅਸੀਂ ਜ਼ਿਲ੍ਹਾ ਕਮਿਸ਼ਨਰ ਨੂੰ ਵੀ ਦੇ ਕੇ ਆਏ ਆ ਤੇ ਪੰਜਾਬ ਦਾ ਜਿਹੜਾ ਪੇਂਡੂ ਵਿਕਾਸ ਤੇ ਪੰਚਾਇਤ ਵਿਭਾਗ ਦੇ ਪ੍ਰਿੰਸੀਪਲ ਸਕੱਤਰ ਹੈਗੇ ਆ, ਜਿਹੜੇ ਸਕੱਤਰ, ਉਹਨਾਂ ਨੂੰ ਵੀ ਦੇ ਕੇ ਆਏ ਆ ਤੇ ਅਸੀਂ ਕੋਰਟ ਦੇ ਵਿੱਚ ਵੀ ਇਹ ਕੇਸ ਲੈ ਕੇ ਜਾ ਰਹੇ ਆ। ਪਰ ਹੁਣ ਤੱਕ ਸਰਕਾਰ ਦੇ ਕਿਸੇ ਨੁਮਾਇੰਦੇ ਨੇ ਨਾ ਬਿਆਨ ਰਾਹੀਂ, ਨਾ ਸਾਡੇ ਨਾਲ ਫੋਨ ਰਾਹੀਂ, ਨਾ ਆਪਣੇ ਕਿਸੇ ਵਿੱਚ ਵਿਚਾਲੇ ਵਾਲੇ ਬੰਦੇ ਰਾਹੀਂ ਕੋਈ ਸੰਪਰਕ ਨਹੀਂ ਕੀਤਾ। ਸਾਨੂੰ ਇਲਾਕੇ ਦੇ ਲੋਕਾਂ ਨੂੰ ਮਜਬੂਰੀ ਬਸ ਆਪਣਾ ਇਹ ਬਲਾਕ ਜੋ ਅਸੀਂ ਪੰਤਾਲੀ ਸਾਲ ਤੋਂ ਇੱਥੇ ਸੇਵਾਵਾਂ ਸਾਨੂੰ ਮਿਲ ਰਹੀਆਂ, ਸਾਡੇ ਇਲਾਕੇ ਦੇ ਲੋਕਾਂ ਨੇ, ਪੁਰਾਣੇ ਬਜ਼ੁਰਗਾਂ ਨੇ ਇਹ ਸੰਘਰਸ਼ ਕਰਕੇ ਬਲਾਕ ਬਹਾਲ ਕਰਾਇਆ ਸੀ, ਲਿਆ ਸੀਗਾ। ਪਰ ਅੱਜ ਜਦ ਸਾਡੀਆਂ ਲੋੜਾਂ ਵਧੀਆਂ, ਜਦ ਸਾਡੀਆਂ ਮੰਗਾਂ ਵਧੀਆਂ, ਅਕਾਰਨ ਇਹ ਸਰਕਾਰ ਸਾਡੇ ਕੋਲੋਂ ਬਲਾਕ ਖੋਹ ਰਹੀ ਆ। ਪੇਂਡੂ ਇਲਾਕਿਆਂ ਨਾਲ ਧੱਕਾ ਆ, ਸਾਰਾ ਕੁਝ ਸ਼ਹਿਰਾਂ 'ਚ ਧੱਕਿਆ ਜਾ ਰਿਹਾ। ਵੱਡੇ ਕਾਲਜ ਸ਼ਹਿਰਾਂ ਦੇ ਵਿੱਚ ਆ, ਵੱਡੇ ਹਸਪਤਾਲ ਸ਼ਹਿਰਾਂ ਵਿੱਚ ਆ, ਸਾਰੇ ਸਰਕਾਰੀ ਅਦਾਰੇ ਸ਼ਹਿਰਾਂ ਵਿੱਚ ਆ। ਅਸੀਂ ਪਿੰਡਾਂ ਦੇ ਲੋਕ ਆ, ਪਿੰਡਾਂ ਦਾ ਵੱਡਾ ਲੋਕ ਆ, ਵੱਡਾ ਵੋਟ ਬੈਂਕ ਆ। ਸਰਕਾਰ ਨੇ ਪਿੰਡਾਂ ਦੇ ਲੋਕਾਂ ਨੂੰ ਟੱਚ ਕਰਕੇ ਨਹੀਂ ਜਾਣਿਆ। ਇਸੇ ਕਰਕੇ ਸਾਡੇ ਪਿੰਡਾਂ ਦੇ ਲੋਕਾਂ ਵਿੱਚ ਰੋਹ ਆ ਤੇ ਉਸ ਰੋਹ ਨੂੰ ਅਸੀਂ ਜੱਗ ਜ਼ਾਹਰ ਕਰਨ ਦੇ ਲਈ ਪੱਚੀ ਤਰੀਕ ਨੂੰ ਚੱਕਾ ਜਾਮ ਕਰ ਰਹੇ। ਦਸ ਵਜੇ ਦਾ ਟਾਈਮ ਆ। ਸਾਰੇ ਇਲਾਕੇ ਦੀਆਂ ਸੰਗਤਾਂ ਨੂੰ ਵੀ ਤੁਹਾਡੇ ਮਾਧਿਅਮ ਰਾਹੀਂ ਅਪੀਲ ਕਰਨਾ ਚਾਹੁੰਦੇ ਆ ਕਿ ਉੱਦਣ ਨੂੰ ਪਹੁੰਚੋ, ਚਾਹ ਪਾਣੀ ਦਾ ਲੰਗਰ ਵੀ ਆਊਗਾ ਤੇ ਗੱਜ ਵੱਜ ਕੇ ਉਸ ਦਿਨ ਸਰਕਾਰ ਦੀਆਂ ਨੀਤੀਆਂ ਦੇ ਖਿਲਾਫ, ਸਰਕਾਰ ਦੀ ਤਾਨਾਸ਼ਾਹੀ ਦੇ ਕੇ ਧੱਕੇਸ਼ਾਹੀ ਦੇ ਖਿਲਾਫ ਹਿੱਕ ਤਾਣ ਕੇ ਸਾਡੇ ਲੋਕ ਖੜਨਗੇ। ਤੇ ਜਦ ਤੱਕ ਇਹ ਬਲਾਕ ਬਹਾਲ ਨਹੀਂ ਹੁੰਦਾ, ਉਦ ਤੱਕ ਅਸੀਂ ਜਿਹੜੀ ਲੜਾਈ ਆ ਲੋਕਾਂ ਦੇ ਸਹਿਯੋਗ ਨਾਲ, ਜਿਵੇਂ ਸਾਡੇ ਲੋਕੀ ਚਾਹਣਗੇ, ਜਿਵੇਂ ਸੰਘਰਸ਼ ਕਮੇਟੀ ਚਾਹੂਗੀ, ਉਹ ਲਗਾਤਾਰਤਾ ਬਣੀ ਰਹੂਗੀ, ਆਖਰੀ ਦਮ ਤੱਕ ਇਹ ਲੜਾਈ ਜਾਰੀ ਰਹੂਗੀ।